ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਤੁਹਾਡੀ ਕਵੀਸ਼ਰੀ ਕਵਿਤਾ ਬਹੁਤ ਸੁਣਦੇ ਆ, ਬਹੁਤ ਮਿੱਠੀ ਆਵਾਜ਼ ਆ ਤੁਹਾਡੀ, ਰੂਹ ਖੁਸ਼ ਹੋ ਜਾਂਦੀ ਆ ਸੁਣ ਕੇ। ਕੋਈ ਮਾਤਾ ਪਿਤਾ ਦੇ ਸੰਬੰਧ ਚ ਕੋਈ ਕਵਿਤਾ ਸੁਣਾਓ ਅੱਜ।
ਬਾਬਾ ਜੀ, ਇਹ ਇੱਕ ਕਵਿਤਾ ਹੈਗੀ ਆ ਤੇ ਜਿਹੜਾ ਮਾਂ ਪਿਓ ਦਾ ਸਤਿਕਾਰ ਕਰਦਾ ਚੰਗੀ ਗੱਲ ਆ, ਤੇ ਜਿਹੜੇ ਨਹੀਂ ਕਰਦੇ ਉਹ ਵੀ ਕਰਿਆ ਕਰਨ। ਇਹ ਤੋਂ ਸੇਵਾ ਵੱਡੀ ਨਹੀਂ ਕੋਈ। ਉਹ ਕਵਿਤਾ ਜੀ ਨੈੱਟ ਤੇ ਆਈ ਸੀ ਤੇ ਮੈਂ ਵੈਸੇ ਲਿਖੀ ਆ, ਤੇ ਉਹ ਤੁਹਾਨੂੰ ਸੁਣਾਉਂਦੇ ਹਾਂ ਜੀ।
ਹਾਂਜੀ।
ਉਹ ਬਾਬਾ ਜੀ, ਠੀਕ ਹੈ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੀਂ ਕਿਤੇ ਗਵਾ ਨਾ ਬੈਠੀਂ, ਸਿਰ ਤੋਂ ਠੰਡੀਆਂ ਛਾਵਾਂ ਬਈ। ਵੇਖੀਂ ਕਿਤੇ ਗਵਾ ਨਾ ਬੈਠੀਂ, ਸਿਰ ਤੋਂ ਠੰਡੀਆਂ ਛਾਵਾਂ ਬਈ। ਪਿਆਰ ਬਾਪੂ ਦਾ ਮੁੱਲ ਨਹੀਂ ਮਿਲਣਾ, ਨਾ ਮਾਂ ਦੀਆਂ ਮਿਲਣ ਦੁਆਵਾਂ ਬਈ। ਪਿਆਰ ਬਾਪੂ ਦਾ ਮੁੱਲ ਨਹੀਂ ਮਿਲਣਾ, ਨਾ ਮਾਂ ਦੀਆਂ ਮਿਲਣ ਦੁਆਵਾਂ ਬਈ। ਦਿਲ ਪੁੱਛਿਆ ਇਹਨਾਂ ਦਾ ਜਾਣੇ, ਦਿਲ ਪੁੱਛਿਆ ਇਹਨਾਂ ਦਾ ਜਾਣੇ, ਤੈਨੂੰ ਕਿੰਨਾ ਚਾਹੁੰਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ।
ਕਿਆ ਬਾਤ ਹੈ।
ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਮਾਂ ਦੇ ਸੀਨੇ ਹੋ ਕੇ ਗੁਜ਼ਰੇ ਜੇ ਕੋਈ ਦੁੱਖ ਆਵੇ, ਮਾਂ ਦੇ ਸੀਨੇ ਹੋ ਕੇ ਗੁਜ਼ਰੇ ਜੇ ਕੋਈ ਦੁੱਖ ਆਵੇ, ਬਾਪੂ ਵਾਂਗੂੰ ਉਂਗਲੀ ਫੜ ਕੇ, ਬਾਪੂ ਵਾਂਗੂੰ ਉਂਗਲੀ ਫੜ ਕੇ ਕਿਹੜਾ ਤੁਰਨ ਸਿਖਾਵੇ। ਜਿੰਨੀ ਵਾਰੀ ਮਰਜ਼ੀ ਡਿੱਗ ਜੇ, ਜਿੰਨੀ ਵਾਰੀ ਮਰਜ਼ੀ ਡਿੱਗ ਜੇ, ਚੁੱਕ ਕੇ ਸੀਨੇ ਲਾਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਇਸ ਰਿਸ਼ਤੇ ਤੋਂ ਉੱਚਾ ਸੁੱਚਾ ਹੋਰ ਭਲਾ ਕੀ ਹੋਵੇਗਾ? ਇਸ ਦੀ ਪੀੜ ਤਾਂ ਓਹੀਓ ਜਾਣੇ ਜਿਹੜਾ ਇਸ ਨੂੰ ਖੋਵੇਗਾ। ਇਸ ਦੀ ਪੀੜ ਤਾਂ ਓਹੀਓ ਜਾਣੇ ਜਿਹੜਾ ਇਸ ਨੂੰ ਖੋਵੇਗਾ। ਪੁੱਛ ਕਦੇ ਉਹਨਾਂ ਤੋਂ ਜਾ ਕੇ, ਪੁੱਛ ਕਦੇ ਉਹਨਾਂ ਤੋਂ ਜਾ ਕੇ, ਜੋ ਇਹ ਦਰਦ ਹੰਢਾਉਂਦੇ ਨੇ।
ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਮਾਂ ਬਾਪ ਦੀ ਸੂਰਤ ਵਿੱਚੋਂ ਰੱਬ ਨਜ਼ਰੀਂ ਆਵੇ। ਕਰਜ਼ ਇਹਨਾਂ ਦਾ ਦੇ ਨਹੀਂ ਹੋਣਾ, ਕਰਜ਼ ਇਹਨਾਂ ਦਾ ਦੇ ਨਹੀਂ ਹੋਣਾ, ਚੰਗੀਏ ਸੋਚੀ ਜਾਵੇ। ਹਰ ਸਾਹ ਤੇ ਅਹਿਸਾਨ ਇਹਨਾਂ ਦਾ, ਹਰ ਸਾਹ ਤੇ ਅਹਿਸਾਨ ਇਹਨਾਂ ਦਾ, ਪਰ ਕਦੋਂ ਜਤਾਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।